ਬਾਈ ਆ ਹੁੰਦਾ ਆਪਣੇ ਪੁੱਤ ਦੇ ਉੱਪਰ ਮਾਣ ਕਰਨਾ ਬਾਪੂ ਬਲਕੌਰ ਸਿੰਘ ਦੀ ਛਾਤੀ ਚੌੜੀ ਹੋ ਗਈ ਅੱਜ ਤੁਸੀਂ ਕੰਮ ਦੇਖੋ ਕਿੱਡਾ ਵੱਡਾ ਕਰਕੇ ਆ ਗਿਆ ਬਾਪੂ ਬਲਕੌਰ ਸਿੰਘ ਬਾਈ ਤੁਸੀਂ ਤਾਂ ਜਾਣਦੇ ਹੋ ਕਿ ਬਾਈ ਸਿੱਧੂ ਮੂਸੇਵਾਲਾ ਉਹ ਇੱਕ ਤਰ੍ਹਾਂ ਟੁੱਟ ਗਿਆ ਸੀ ਪਰ ਲੋਕਾਂ ਦਾ ਬਹੁਤ ਵੱਡਾ ਯੋਗਦਾਨ ਹੈ ਲੋਕਾਂ ਨੇ ਸੰਭਾਲ ਲਿਆ ਬਾਪੂ ਬਲਕੌਰ ਸਿੰਘ ਅਤੇ ਪੂਰੇ ਪਰਿਵਾਰ ਨੂੰ ਕਿਉਂਕਿ ਅਗਰ ਬਾਈ ਸਿੱਧੂ ਮੂਸੇਵਾਲੇ ਦੇ ਜਾਣ ਤੋਂ ਬਾਅਦ ਹਵੇਲੀ ਦੇ ਵਿੱਚ ਇੱਕਠ ਹੋਣਾ ਬੰਦ ਹੋ ਜਾਂਦਾ ਤਾਂ ਸ਼ਾਇਦ ਬਾਪੂ ਹੋਰਾਂ ਦੇ ਹੌਸਲੇ ਵੀ ਟੁੱਟ ਜਾਂਦੇ ਕਿ ਜਦੋਂ ਤੱਕ ਸਾਡਾ ਪੁੱਤ ਜਿਉਂਦਾ ਸੀ ਉਦੋਂ ਤੱਕ ਸਾਡੀ ਹਵੇਲੀ ਅੱਗੇ ਲੈਣਾ ਲੱਗੀਆਂ ਰਹਿੰਦੀਆਂ ਸੀ ਪਰ ਹੁਣ ਸਾਡਾ ਪੁੱਤ ਰਿਹਾ ਨਹੀਂ ਅਤੇ ਹੁਣ ਹਵੇਲੀ ਦੇ ਬਾਹਰ ਇਕੱਠ ਵੀ ਨਹੀਂ ਹੁੰਦਾ ਪਰ ਲੋਕਾਂ ਨੇ ਦਿਖਾਤਾ ਕਿ ਬਾਪੂ ਬਲਕੌਰ ਸਿੰਘਾਂ ਤੇਰੇ ਪੁੱਤ ਦੀ ਕਮਾਈ ਬਹੁਤ ਵੱਡੀ ਸੀ ਤੇਰੇ ਪੁੱਤ ਹੁੰਦੇ ਚਾਹੇ ਅਸੀਂ ਨਾ ਆਏ ਹੋਈਏ ਪਰ ਤੇਰੇ ਪੁੱਤ ਦੇ ਜਾਣ ਤੋਂ ਬਾਅਦ ਤੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਿਆ ਇਸੇ ਕਰਕੇ ਤਾਂ ਦੋਸਤੋ ਸਿੱਧੂ ਬਾਈ ਦੇ ਜਾਣ ਤੋਂ ਬਾਅਦ ਹਵੇਲੀ ਦੇ ਬਾਹਰ ਦੁਗਣਾ ਤਿੱਗਣਾ ਇਕੱਠ ਹੋਣ ਲੱਗਿਆ ਅਤੇ ਬਾਪੂ ਬਲਕੌਰ ਸਿੰਘ ਵੀ ਇਸੇ ਕਰਕੇ ਇਨਸਾਫ ਦੀ ਆਵਾਜ਼ ਬੁਲੰਦ ਕਰ ਸਕਿਆ ਬਾਪੂ ਬਲਕੌਰ ਸਿੰਘਾ ਇੱਕ ਵਾਰੀ ਤਾਂ ਟੁੱਟ ਗਿਆ ਸੀ ਪਰ ਬਾਪੂ ਬਲਕੌਰ ਸਿੰਘ ਨੇ ਹੌਲੀ-ਹੌਲੀ ਆਪਣੇ ਆਪ ਨੂੰ ਸੰਭਾਲ ਲਿਆ ਅਤੇ ਨਵੇਂ-ਨਵੇਂ ਤਰੀਕੇ ਇਨਸਾਫ ਲੈਣ ਦੇ ਬਾਪੂ ਬਲਕੌਰ ਸਿੰਘਾ ਅਪਣਾਉਣ ਲੱਗਾ ਅਤੇ ਬਾਪੂ ਬਲਕੌਰ ਸਿੰਘ ਹਮੇਸ਼ਾ ਉਹਨਾਂ ਲੋਕਾਂ ਦਾ ਕੁਰਤਾ ਜਰੂਰ ਖਿੱਚਦਾ ਹੈ ਜਿਹੜੇ ਲੋਕ ਸਿੱਧੂ ਨੂੰ ਇਨਸਾਫ਼ ਦਿਵਾਉਣ ਦੇ ਵਿੱਚ ਟੰਗ ਅੜਾਉਂਦੇ ਨੇ ਅਤੇ ਜਿਵੇਂ ਮੈਂ ਦੱਸਿਆ ਕਿ ਬਾਪੂ ਬਲਕੌਰ ਸਿੰਘ ਹਮੇਸ਼ਾ ਨਵੇਂ-ਨਵੇਂ ਤਰੀਕੇ ਅਪਣਾਉਂਦੇ ਨੇ ਜਿਨ੍ਹਾਂ ਦੇ ਨਾਲ ਇੱਕ ਤਾਂ ਲੋਕ ਸੋਸ਼ਲ ਮੀਡੀਆ ਤੋਂ ਜੁੜਦੇ ਨੇ ਅਤੇ ਇੱਕ ਚਰਚਾ ਹੁੰਦੀ ਹੈ ਇਨਸਾਫ ਦਵਾਉਣ ਦੇ ਵਿੱਚ ਉਹ ਚੀਜ਼ ਬਹੁਤ ਮਦਦ ਕਰਦੀ ਹੈ ਜਿਵੇਂ ਕਿ ਹੁਣ ਤੁਸੀਂ ਦੇਖ ਰਹੇ ਹੋ ਕਿ ਬਾਪੂ ਬਲਕੌਰ ਸਿੰਘਾ ਇੱਕ ਐਸਾ ਕੁਰਤਾ ਪਜਾਮਾ ਪਾ ਕੇ ਆਏ ਨੇ ਜਿਸ ਦੇ ਉਪਰ ਸਿੱਧੂ ਮੂਸੇਵਾਲੇ ਬਾਈ ਨੇ ਸੈਨ ਕਰੇ ਹੋਏ ਨੇ ਤੁਸੀਂ ਦੇਖ ਰਹੇ ਹੋ ਕਿ ਕੱਪੜੇ ਉਪਰ ਸਿੱਧੂ ਮੂਸੇਵਾਲੇ ਬਾਈ ਦੇ ਅਸਲੀ ਸੈਨ ਨੇ ਬਾਪੂ ਬਲਕੌਰ ਸਿੰਘ ਨੇ ਕਈ ਕੁਰਤੇ ਪਜਾਮੇ ਐਸੇ ਸਮਾਏ ਨੇ ਜਿਨ੍ਹਾਂ ਦੇ ਉਪਰ ਬਾਈ ਸਿੱਧੂ ਮੂਸੇਵਾਲੇ ਦੇ ਸੈਨ ਨੇ ਅਤੇ ਬਾਪੂ ਬਲਕੌਰ ਸਿੰਘ ਇਹ ਕੁਰਤਾ ਪਜਾਮਾ ਪਾ ਕੇ ਸਿੱਧੂ ਦੀ ਪੇਸ਼ੀ ਤੇ ਆਏ ਯਾਨੀ ਕਿ ਮਾਨਸਾ ਕੋਰਟ ਦੇ ਵਿੱਚ ਆਏ ਬਾਪੂ ਬਲਕੌਰ ਸਿੰਘ ਹੋਰੀ ਅਤੇ ਬਾਪੂ ਬਲਕੌਰ ਸਿੰਘ ਨੇ ਉਹ ਸੈਨ ਸਿੱਧੂ ਮੂਸੇਵਾਲੇ ਜਿਸ ਦੇ ਉੱਪਰ ਬਈ ਸਿੱਧੂ ਮੂਸੇਵਾਲੇ ਦੇ ਅਸਲੀ ਸਾਈਨ ਕਰੇ ਹੋਏ ਸੀ ਬਾਪੂ ਬਲਕੌਰ ਸਿੰਘ ਨੇ ਕਿਹਾ ਕਿ ਮੇਰੇ ਪੁੱਤ ਦੇ ਸਾਈਨ ਕਰੇ ਹੋਏ ਨੇ ਮੇਰੇ ਪੁੱਤ ਦੇ ਸਾਈਨ ਕਰੇ ਹੋਏ ਜਦੋਂ ਮੈਂ ਕੱਪੜੇ ਪਾ ਕੇ ਆਉਣਾ ਮੈਨੂੰ ਐਦਾਂ ਲੱਗਦਾ ਕਿ ਮੇਰਾ ਪੁੱਤ ਮੇਰੇ ਨਾਲ ਹੀ ਹੈ ਜਦੋਂ ਮੈਂ ਕੋਰਟ ਦੇ ਵਿੱਚ ਆਉਣਾ ਮੈਨੂੰ ਐ ਲੱਗਦਾ ਕਿ ਸਿੱਧੂ ਨਾਲ ਹੀ ਚੱਲ ਰਿਹਾ ਜਾਨੀ ਕਿ ਦੋਸਤੋ ਤੁਸੀਂ ਦੇਖੋਗੇ ਕਿ ਬਾਪੂ ਬਲਕੌਰ ਸਿੰਘ ਕਈ ਵਾਰੀਆਂ ਚੀਜ਼ਾਂ ਦੱਸਦੇ ਦੱਸਦੇ ਭਾਵਕ ਵੀ ਹੋ ਜਾਂਦੇ ਨੇ ਪਰ ਬਾਪੂ ਬਲਕੌਰ ਸਿੰਘ ਜਿਹੜੇ ਇਹ ਤਰੀਕੇ ਪਣਾਉਂਦੇ ਨੇ ਸਿੱਧੂ ਨੂੰ ਇਨਸਾਫ ਦਿਵਾਉਣ ਦੇ ਵਿੱਚ ਜ਼ਰੂਰ ਮਦਦ ਕਰਨਗੇ ਕਿਉਂਕ ਬਾਪ ਦਾ ਜਿਹੜਾ ਪਿਆਰ ਹੈ ਆਪਣੇ ਪੁੱਤ ਦੇ ਲਈ ਕਿੰਨਾ ਪਿਆਰ ਹੈ ਉਸ ਦੇ ਜਾਣ ਤੋਂ ਬਾਅਦ ਅੱਤੇ ਦੋਸਤੋ ਹੋਵੇ ਵੀ ਕਿਉਂ ਨਾ ਜਦੋਂ ਤੱਕ ਬਾਈ ਸਿੱਧੂ ਮੂਸੇਵਾਲਾ ਜਿਉਂਦਾ ਸੀ ਉਸ ਨੇ ਵੀ ਆਪਣੇ ਮਾਪੇ ਦੀ ਬੱਲੇ ਬੱਲੇ ਕਰਾ ਕੇ ਰੱਖੀ ਦੋਸਤੋ ਤੁਹਾਨੂੰ ਕਿਵੇਂ ਲੱਗਿਆ ਇਹ ਆਈਡੀਆ ਜਿਹੜਾ ਕਿ ਬਾਪੂ ਜੀ ਨੇ ਅਪਣਾਇਆ ਆਪਣੇ ਪੁੱਤ ਦਾ ਸੈਨ ਕਰਿਆ ਹੋਇਆ ਕੁਰਤਾ ਪਜਾਮਾ ਪਾ ਕੇ ਆਏ ਤਾਂ ਦੋਸਤੋ ਵੀਡੀਓ ਵਧੀਆ ਲੱਗੀ ਹੋਵੇ ਲਾਈਕ ਸ਼ੇਅਰ ਕਰਦੇ ਹੋ ਧੰਨਵਾਦ ਰੱਬ ਰੱਖਾ